ਸੋਸ਼ਲ ਮੀਡੀਆ ਤੇ ਮਸ਼ਹੂਰ ਤੇ ਮਲਕੀਤ ਸਿੰਘ ਰੌਣੀ ਤੇ ਕਈ ਵੱਡੇ ਕਲਾਕਾਰਾਂ ਦੇ ਨਾਲ ਕੰਮ ਕਰ ਚੁੱਕੇ ਗਾਇਕ ਤੇ ਬਾਲ ਕਲਾਕਾਰ ਗੋਲੂ ਦੀ ਮਾਤਾ ਦਾ ਦੇਹਾਂਤ ਹੋ ਗਿਆ ਹੈ। ਛੋਟੀ ਉਮਰੇ ਆਪਣੀ ਮਾਂ ਨੂੰ ਗਵਾ ਚੁੱਕੇ ਗੋਲੂ ਦੀ ਮਾਂ ਨੇ ਬੀਤੇ ਦਿਨੀ ਇਸ ਸੰਸਾਰ ਨੂੰ ਅਲਵਿਦਾ ਆਖਿਆ ਸੀ, ਜਿਸ ਤੋਂ ਬਾਅਦ ਗੋਲੂ ਦੀ ਤਾਂ ਦੁਨੀਆ ਹੀ ਹਨੇਰੀ ਹੋ ਗਈ ਹੈ। ਮਾਂ ਦੇ ਦੇਹਾਂਤ ਤੋਂ ਬਾਅਦ ਉਸਨੇ ਆਪਣੇ ਪਿਤਾ ਦੇ ਨਾਲ ਇੱਕ ਵੀਡੀਓ ਸਾਂਝਾ ਕੀਤਾ ਸੀ, ਜਿਸ 'ਚ ਉਹ ਆਪਣੇ ਪਿਤਾ ਨੂੰ ਹੌਸਲਾ ਦਿੰਦਾ ਹੋਇਆ ਨਜ਼ਰ ਆ ਰਿਹਾ ਸੀ। ਪਰ ਕੁਝ ਲੋਕਾਂ ਨੇ ਇਸ ਦਾ ਵੀ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਗੋਲੂ ਨੇ ਆਪਣਾ ਪ੍ਰਤੀਕਰਮ ਦਿੰਦੇ ਹੋਏ ਕਿਹਾ ਹੈ ਕਿ ਮਾਂ ਕੀ ਹੁੰਦੀ ਹੈ ਤੇ ਉਸ ਦੇ ਜਾਣ ਦਾ ਦੁੱਖ ਕੀ ਹੁੰਦਾ ਹੈ, ਉਹ ਇਹ ਬਿਆਨ ਨਹੀਂ ਕਰ ਸਕਦਾ, ਪਰ ਲੋਕ ਉਸ ਦਾ ਮਜ਼ਾਕ ਉਡਾ ਰਹੇ ਨੇ। ਉਸਨੇ ਕਿਹਾ, ਕਿਸੇ ਨੂੰ ਵੀ ਜੱਜ ਕਰਨ ਤੋਂ ਪਹਿਲਾਂ ਸੋਚ ਸਮਝ ਲੈਣਾ ਚਾਹੀਦਾ ਹੈ। Bureau report, Punjab 9।
ਜਿੰਨੇ ਵੀ ਸਾਰੇ ਨਾਲ ਜੁੜੇ ਆ, ਜਿੰਨੇ ਕੁ ਵੀ ਆ, ਮੈਂ ਇਹੀ ਦੱਸਣਾ ਚਾਹੁੰਦਾ ਆ ਕਿ ਜਿਵੇਂ ਕਿ ਤੁਹਾਨੂੰ ਕੁਝ ਕੁ ਦਿਨਾਂ ਤੋਂ ਪਤਾ ਲੱਗ ਹੀ ਗਿਆ ਹੋਊਗਾ ਕਿ ਮੇਰੀ ਮੰਮੀ ਜੀ ਦੀ ਡੈਥ ਹੋ ਗਈ ਸੀ। ਤੇ ਬਹੁਤ ਹੀ ਦੁੱਖ ਆ ਮੈਨੂੰ ਇਹ ਗੱਲ ਦਾ ਕਿ ਮੇਰੀ ਕਿੰਨੀ ਕੁ ਉਮਰ ਆ ਤੇ ਮੇਰੀ ਮਾਂ ਮੈਨੂੰ ਛੱਡ ਕੇ ਤੇ ਤੁਰ ਗਈ। ਤੇ ਬਾਕੀ ਜਿੰਨੇ ਵੀ, ਜਿਨ੍ਹਾਂ ਕੋਲ ਵੀ ਆਪਣੇ ਮਾਂ ਪਿਓ ਆ, ਉਹ ਸਾਰੇ ਆਪਣੇ ਮਾਂ ਪਿਓ ਦਾ ਧਿਆਨ ਰੱਖਿਓ। ਮਾਂ ਪਿਓ ਦੁਨੀਆ 'ਚ ਇੱਕ ਵਾਰੀ ਮਿਲਦੇ ਜੇ, ਬਾਅਦ 'ਚ ਪਤਾ ਨਹੀਂ ਕਦੋਂ ਤੁਰ ਜਾਂਦੇ, ਪਤਾ ਹੀ ਨਹੀਂ ਲੱਗਦਾ। ਪਤਾ ਕਿਸੇ ਦਾ ਵੀ ਨਹੀਂ ਬੰਦੇ ਦਾ ਕਦੋਂ ਕਿੰਨੇ ਤੁਰ ਜਾਣਾ। ਬਾਕੀ ਇਹੀ ਦੱਸਣਾ ਸੀਗਾ ਤੁਹਾਨੂੰ ਮੈਂ। ਤੇ 26 ਤਰੀਕ ਨੂੰ ਮੇਰੀ ਵਰੀਨਾ ਵਾ, ਭੋਗ ਪੈ ਗਿਆ। 13 ਤਰੀਕ ਤੇ ਭੋਗ ਸੀਗਾ, 11 ਤੇ ਭੋਗ ਸੀਗਾ। ਤੇ ਉਹ ਉਂਝ ਤੇ ਨਵੇਂ ਸਾਲ ਤੋਂ ਬਾਅਦ 'ਚ ਆਪਾਂ ਕਰਨਾ ਸੀਗਾ। ਤੇ ਬਾਅਦ 'ਚ ਕਿਸੇ ਵਾਲੇ ਬੰਦੇ ਨੇ ਦੱਸਿਆ ਨਵੇਂ ਸਾਲ ਤੋਂ, ਨਵੇਂ ਸਾਲ 'ਚ ਨਹੀਂ ਕਰੀਦਾ, ਇਹ ਕਰਕੇ 26 ਤਰੀਕ ਦਾ ਰੱਖ ਲਿਆ ਫਿਰ ਆਪਾਂ। ਤੇ ਆਹ ਜਿਹੜੇ ਕੁਝ ਕੁ ਗਲਤ ਕਮੈਂਟ ਕਰਦੇ ਮੇਰੇ ਵੀਰ ਭਰਾ, ਮੈਂ ਇਹੀ ਦੱਸਣਾ ਚਾਹੁੰਦਾ, ਮੈਂ ਉਹ ਹੱਸ ਨਹੀਂ ਰਿਹਾ, ਮੈਂ ਆਪਣੇ ਡੈਡੀ ਨਾਲ ਕੋਈ ਗੱਲ ਕਰ ਰਿਹਾ। ਉੱਥੇ ਫੋਕਸ ਮਾਰੋ। ਤੁਸੀਂ ਪੂਰੀ ਵੀਡੀਓ ਵੇਂਹਦੇ ਨਹੀਂ ਜੇ ਕਿ ਵੀਡੀਓ ਦੇ ਵਿੱਚ ਕੀ ਆ ਕੀ ਨਹੀਂ। ਉਹ ਸਮਾਈਲ ਆ, ਮੈਂ ਆਪਣੇ ਡੈਡੀ ਨਾਲ ਸਮਾਈਲੀ ਨਾਲ ਗੱਲ ਕਰਨ ਡਿਆ ਕਿ ਉਹਨਾਂ ਨੂੰ ਦੁੱਖ ਨਾ ਲੱਗੇ ਕਿ ਮੇਰਾ ਪੁੱਤ ਸੈਡ ਦਿਲ, ਭਰਵੇਂ ਦਿਲ ਨਾਲ ਗੱਲ ਡਿਆ ਕਰਨ। ਤੇ ਤੁਸੀਂ ਜੋ ਤੁਹਾਡੇ ਮੂੰਹ 'ਚ ਆਉਂਦਾ ਤੁਸੀਂ ਬੋਲੀ ਜਾਂਦੇ, ਦੰਦ ਕੱਢੀ ਜਾਂਦਾ, ਹੱਸੀ ਜਾਂਦਾ। ਇੰਨੇ ਗਲਤ ਕਮੈਂਟ ਆ ਨਾ, ਤੁਹਾਨੂੰ ਮੈਂ ਹੁਣ ਦੱਸ ਨਹੀਂ ਸਕਦਾ, ਤੁਸੀਂ ਵੀਡੀਓ 'ਚ ਵੇਖ ਹੀ ਲਿਓ।
ਤੇ ਬਾਕੀ ਮੈਂ ਇਹੀ ਕਹਿਣਾ ਚਾਹੁੰਦਾ, ਮੈਨੂੰ ਪੁੱਛ ਲਓ, ਮੇਰੀ ਮਾਂ ਦੁਨੀਆ ਤੋਂ ਚਲ ਗਈ ਆ, ਕਿ ਮਾਂ ਬਿਨਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਆ। ਅੱਧੀ ਜ਼ਿੰਦਗੀ ਮੇਰੀ ਅਧੂਰੀ ਹੋ ਗਈ ਹੁਣ। ਤੇ ਨਾਲੇ ਆਹ ਮੇਰੀ ਨਿਊ ਆਈਡੀ ਆ। ਉਹ ਜਿਹੜੀ ਪੁਰਾਣੀ ਆਈਡੀ ਸੀ 2,24,000 ਜਿਹਦੇ ਤੇ ਫੋਲੋਵਰ ਸੀ, ਉਹ ਹੈਕ ਹੋ ਗਈ। ਆਹ ਨਿਊ ਆ। ਬਾਕੀ ਕਿਸੇ ਨੂੰ ਜੱਜ ਕਰਨ ਤੋਂ ਪਹਿਲਾਂ ਨਾ ਇੱਕ ਵਾਰੀ ਵੇਖ ਲਿਆ ਕਰੋ ਕਿ ਉਹਦੇ ਤੇ ਕੀ ਬੀਤਣ ਡਈ ਆ, ਕਿਸ ਤਰ੍ਹਾਂ ਉਹ ਜ਼ਿੰਦਗੀ ਦੇ ਵਿੱਚ ਸਟਰਗਲ ਕਰ ਰਿਹਾ, ਕਿਸ ਤਰ੍ਹਾਂ ਉਹ ਜ਼ਿੰਦਗੀ ਦੇ ਦਿਨ ਬਿਤਾਉਣ ਡਿਆ। ਇਹ ਮੈਨੂੰ ਪਤਾ, ਮੇਰਾ ਡੈਡੀ ਰਾਤ 12-12 ਵਜੇ ਉੱਠ ਕੇ ਰੋਂਦਾ ਆ। ਤੇ ਤੁਸੀਂ ਇੱਥੇ ਕਮੈਂਟਾਂ 'ਚ ਦੰਦ ਕੱਢੀ ਜਾਂਦਾ, ਉਹ ਕੱਢੀ ਜਾਂਦਾ। ਮੈਂ ਵੀ ਸਕੂਲੇ ਜਾਂਦਾ, ਮੈਂ ਵੀ ਕਦੀ ਕਿਤੇ ਬਹਿ ਕੇ ਰੋਣ ਲੱਗ ਪੈਂਦਾ, ਕਦੀ ਕਿਤੇ ਬਹਿ ਕੇ ਰੋਣ ਲੱਗ ਪੈਂਦਾ। ਇਹ ਮੈਂ ਤੁਹਾਨੂੰ ਇਜ਼ਹਾਰ ਨਹੀਂ ਕਰਨ ਡਿਆ, ਤੁਹਾਨੂੰ ਮੈਂ ਆਪਣੇ ਦਿਲ ਦੀਆਂ ਗੱਲਾਂ ਦੱਸਣ ਡਿਆ ਕਿ ਜਿਹੜੇ ਮੇਰੇ ਵੀਰ ਕਹਿੰਦੇ ਆ ਕਿ ਦੰਦ ਕੱਢੀ ਜਾਂਦਾ, ਉਹ ਕਰੀ ਜਾਂਦਾ, ਇਹ ਕਰੀ ਜਾਂਦਾ। ਬਾਕੀ ਆਹ ਆਈਡੀ ਮੇਰੀ ਨਿਊ ਆ, ਇਹਦੇ ਤੇ ਰੀਲਾਂ ਰੂਲਾਂ ਪਾਊਂਗਾ, ਹਜੇ ਨਹੀਂ, ਥੋੜ੍ਹਾ ਚਿਰ ਰੁਕ ਕੇ। ਬਾਕੀ ਸਾਰੇ ਜਾਣੇ ਆਈਡੀ ਨੂੰ ਫੋਲੋ ਕਰੋ, ਅੱਗੇ ਵੀ ਬਹੁਤ ਪਿਆਰ ਮਿਲਣ ਡਿਆ ਵਾ, ਇਸੇ ਤਰ੍ਹਾਂ ਹੀ ਪਿਆਰ ਦਿਓ ਸਾਰੇ। ਹੱਥ ਬੰਨ੍ਹ ਕੇ ਰਿਕੁਐਸਟ ਆ ਤੁਹਾਡੇ ਅੱਗੇ। ਹੁਣ ਮਾਂ ਤੇ ਮੈਂ ਆਪਣੀ ਲਿਆ ਨਹੀਂ ਸਕਦਾ ਵਾਪਸ, ਤੁਸੀਂ ਤੇ ਮੈਨੂੰ ਸਪੋਰਟ ਕਰੋ। ਮੈਨੂੰ ਪਤਾ ਮਾਂ ਬਿਨਾਂ ਜ਼ਿੰਦਗੀ ਕੀ ਆ, ਇਹ ਹੋਰ ਕੋਈ ਨਹੀਂ ਜਾਣ ਸਕਦਾ, ਮੈਂ ਜਾਣ ਸਕਦਾ। ਤੇ ਨਾਲੇ ਜਿਨ੍ਹਾਂ ਕੋਲ ਮਾਵਾਂ ਨਹੀਂ ਆ, ਉਹਨਾਂ ਨੂੰ ਪੁੱਛ ਕੇ ਵੇਖੋ, ਕਈ ਨਸ਼ਾ ਕਰਕੇ ਬੜਾ ਕੁਛ ਕਰਦੇ ਆ। ਗਲਤ ਗੱਲ ਆ, ਇਹ ਚੀਜ਼ਾਂ ਨਹੀਂ ਕੰਮ ਆਉਣੀਆਂ। ਕੰਮ ਆਉਣੀਆਂ ਤੇ ਮਾਂ ਪਿਓ ਦਾ ਆਸ਼ੀਰਵਾਦ, ਹੋਰ ਕੁਛ ਨਹੀਂ। ਬਾਕੀ ਜਿਹਨੂੰ ਗੱਲ ਸਮਝ ਆਉਂਦੀ ਆ, ਉਹ ਤੇ ਸਮਝ ਜੂਗਾ, ਜਿਹਨੂੰ ਨਹੀਂ ਆਉਂਦੀ, ਉਹ ਰੱਬ ਦੇ ਸਹਾਰੇ, ਰੱਬ ਉਹਨਾਂ ਨੂੰ ਸੁੱਧ ਬੁੱਧ ਪਾਵੇ। ਬਾਕੀ ਚਲੋ ਠੀਕ ਆ, ਵੱਧ ਤੋਂ ਵੱਧ ਆਈਡੀ ਨੂੰ ਫੋਲੋ ਕਰੋ ਤੇ 26 ਤਰੀਕ ਤੇ ਵਰੀਨਾ ਵਾ, ਸਾਰੇ ਪਹੁੰਚਿਓ, ਖੁੱਲ੍ਹਾ ਸੱਦਾ ਵਾ, ਠੀਕ ਆ, ਕੋਈ ਗੱਲ ਨਹੀਂ। ਬਾਕੀ ਸਾਰਿਆਂ ਦਾ ਧੰਨਵਾਦ ਬਹੁਤ ਜੋ ਸਪੋਰਟ ਡੇ ਕਰਨ। ਮੇਰੀ ਮਾਂ ਨੇ ਤੇ ਮੇਰੇ ਸਿਰ ਦੇ ਉੱਤੋਂ ਹੱਥ ਚੁੱਕ ਲਿਆ ਵਾ। ਹੁਣ ਤੁਸੀਂ ਸਪੋਰਟ ਦਾ ਹੱਥ ਨਾ ਪਛਾਂਹ ਕਰ ਲਿਓ, ਤੁਸੀਂ ਸਪੋਰਟ ਬਣਾਈ ਰੱਖਿਓ। ਚਲੋ ਠੀਕ ਆ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ ਜਾਂ ਅਗਲੇ ਲਾਈਵ ਦੇ ਵਿੱਚ, ਕੋਈ ਗੱਲ ਨਹੀਂ। ਬਾਕੀ ਸਾਰੇ ਭਰਾਵਾਂ ਨੂੰ ਦਿਲੋਂ thank you, ਧੰਨਵਾਦ।